ਪਿਆਜੇ ਦਾ ਪੂਰਾ ਨਾਮ ਸੀਗਾ ਜੀਨ ਪਿਗੇਟ। ਇਹ ਮਨੋਵਿਗਿਆਨ ਸਬਜੈਕਟ ਦੇ ਉੱਪਰ ਇਹਨਾਂ ਦੀ ਕਾਫੀ ਮੁਹਾਰਤ ਹਾਸਲ ਸੀਗੀ। ਸਾਈਕੋਲੋਜੀ ਦੇ ਕਾਫੀ ਮਤਲਬ ਇਹਨਾਂ ਕੋਲ ਸੀਗਾ ਇਸ ਸਬਜੈਕਟ ਦਾ ਗਿਆਨ। ਇਸ ਤੋਂ ਇਲਾਵਾ ਇਹਨਾਂ ਨੇ ਜੀਵ ਵਿਗਿਆਨ ਦੇ ਉੱਪਰ, ਯਾਨੀ ਕਿ ਬਾਇਓਲੋਜੀ ਦੇ ਉੱਪਰ ਇਸਨੇ ਇਹਨਾਂ ਨੇ ਸਟੱਡੀ ਕੀਤੀ ਹੋਈ ਸੀ, ਮਾਸਟਰ ਡਿਗਰੀ ਲਈ ਹੋਈ ਸੀਗੀ ਅਤੇ ਬਾਅਦ ਵਿੱਚ ਇਹ ਮਨੋਵਿਗਿਆਨ ਅਤੇ ਹੋਰ ਇਸ ਤਰ੍ਹਾਂ ਦੇ ਟੌਪਿਕਾਂ ਦੇ ਵੱਲ ਇਹਨਾਂ ਦਾ ਰੁਝਾਨ ਵਧਿਆ। ਸੋ ਪਿਆਜੇ ਨੇ ਜੋ ਬੱਚਿਆਂ ਦੇ ਉੱਪਰ ਸਟੱਡੀ ਕੀਤੀ ਹੈ, ਜੋ ਚਾਈਲਡ ਸਾਈਕੋਲੋਜੀ ਦੀ ਗੱਲ ਕੀਤੀ ਹੈ, ਉਹਨਾਂ ਉੱਪਰ ਉਹਨਾਂ ਨੇ ਮੁੱਖ ਵਿਚਾਰ ਕੀ ਨੇ? ਉਹਨਾਂ ਦਾ ਪਹਿਲਾ ਵਿਚਾਰ ਹੈ ਕਿ ਬੱਚਾ ਜਨਮ ਤੋਂ ਸੋਚਣਾ ਨਹੀਂ ਜਾਣਦਾ। ਸੋ ਪਿਆਜੇ ਦੀ ਜੋ ਇਹ ਥਿਊਰੀ ਹੈ, ਇਹ ਇਹ ਦੱਸਦੀ ਹੈ ਕਿ ਕੋਈ ਵੀ ਬੱਚਾ ਜੋ ਹੈਗਾ ਵਾ ਜਨਮ ਤੋਂ ਨਹੀਂ ਸੋਚ ਸਕਦਾ। ਪਿਆਜੇ ਦੀ ਥਿਊਰੀ ਦਾ ਨਾਮ ਹੈ ਕੋਗਨੇਟਿਵ ਡਿਵੈਲਪਮੈਂਟ ਥਿਊਰੀ। ਸੋ ਕੋਗਨੇਟਿਵ ਡਿਵੈਲਪਮੈਂਟ ਥਿਊਰੀ ਆਫ ਪਿਆਜੇ ਦੇ ਅਨੁਸਾਰ ਬੱਚਾ ਜਨਮ ਤੋਂ ਬਿਲਕੁਲ ਨਹੀਂ ਸੋਚ ਸਕਦਾ। ਜਨਮ ਸਮੇਂ ਉਸਦੀ ਸੋਚਣ ਸਮਝਣ ਦੀ ਜੋ ਸਮਰੱਥਾ ਹੁੰਦੀ ਹੈ, ਉਹ ਨਹੀਂ ਹੁੰਦੀ। ਉਹ ਹੌਲੀ ਹੌਲੀ ਸਿੱਖਣਾ ਸ਼ੁਰੂ ਕਰਦਾ ਹੈ ਔਰ ਉਸਨੇ ਬੱਚੇ ਦੇ ਇਸ ਸਿੱਖਣ ਦੀ ਸਟੇਜ ਨੂੰ ਚਾਰ ਪੜਾਵਾਂ ਵਿੱਚ ਵੰਡਿਆ ਹੈ। ਸੋ ਇਹ ਚਾਰ ਪੜਾਅ ਤੁਹਾਨੂੰ ਯਾਦ ਹੋਣੇ ਚਾਹੀਦੇ ਨੇ, ਇਹੀ ਇੰਪੋਰਟੈਂਟ ਪੜਾਅ ਨੇ। ਇਹਨਾਂ ਦੇ ਉੱਪਰ ਹੀ ਪੀ ਐਸ ਟੈਟ ਵਿੱਚ ਕੋਈ ਪ੍ਰਸ਼ਨ ਆ ਸਕਦਾ ਹੈ ਕਿ ਪਿਆਜੇ ਦੀ ਇਸ ਸਟੇਜ ਦੇ ਮੁਤਾਬਿਕ ਜਾਂ ਇਹ ਕੌਣ ਦੀ ਸਟੇਜ ਹੈ ਪਿਆਜੇ ਨੇ ਦੱਸੀ ਹੈ, ਠੀਕ ਹੈ। ਸੋ ਆਪਾਂ ਇਹਨਾਂ ਸਟੇਜਾਂ ਨੂੰ ਡਿਸਕਸ ਕਰਦੇ ਹਾਂ। ਸੋ ਪਹਿਲੀ ਸਟੇਜ ਹੈਗੀ ਹੈ sensory meter sensory motor stage. Sensory motor stage ਜੋ ਹੈਗੀ ਹੈ, ਪਿਆਜੇ ਦੇ ਅਨੁਸਾਰ ਇਹ ਸਿਫਰ ਤੋਂ ਲੈ ਕੇ ਦੋ ਸਾਲ ਤੱਕ, ਯਾਨੀ ਕਿ ਬੱਚੇ ਦੇ ਜਨਮ ਤੋਂ ਲੈ ਕੇ ਦੋ ਸਾਲ ਤੱਕ ਚੱਲਦੀ ਹੈ। ਹੁਣ ਇਸ ਸਟੇਜ ਵਿੱਚ ਕੀ ਹੁੰਦਾ ਹੈ ਕਿ ਬੱਚਾ ਹੱਥ ਨਾਲ, ਮੂੰਹ ਨਾਲ, ਅੱਖਾਂ ਨਾਲ ਸਿੱਖਦਾ ਹੈ। ਤੁਸੀਂ ਦੇਖੋ, ਛੋਟੇ ਬੱਚੇ ਨੂੰ ਤੁਸੀਂ ਕੋਈ ਵੀ ਚੀਜ਼ ਫੜਾਓਗੇ, ਉਹ ਮੂੰਹ ਵਿੱਚ ਪਾ ਲੈਂਦਾ ਹੈ। ਉਹ ਆਪਣੇ ਸੈਂਸਰਸ ਰਾਹੀਂ, ਕਿਉਂਕਿ ਬੱਚੇ ਦੇ ਜੋ ਸੈਂਸਰ ਹੁੰਦੇ ਨੇ, ਅੱਖਾਂ ਹੁੰਦੀਆਂ ਨੇ, ਨੱਕ, ਕੰਨ, ਬੁੱਲ੍ਹ ਉਸਦੇ ਸੈਂਸਰ ਹੁੰਦੇ ਨੇ, ਉਹ ਇਹਨਾਂ ਚੀਜ਼ਾਂ ਰਾਹੀਂ ਸਿੱਖਦਾ ਹੈ। ਕੋਈ ਵੀ ਚੀਜ਼ ਫੜਾਓਗੇ, ਬੱਚਾ ਮੂੰਹ ਵਿੱਚ ਪਾ ਲੈਂਦਾ ਹੈ ਜਾਂ ਫਿਰ ਉਸਨੂੰ ਛੂ ਕੇ ਦੇਖਦਾ ਹੈ ਜਾਂ ਹਰੇਕ ਚੀਜ਼ ਵੱਲ ਬੱਚਾ ਧਿਆਨ ਦਿੰਦਾ ਹੈ, ਅੱਖਾਂ ਨਾਲ ਦੇਖਦਾ ਹੈ। ਸੋ ਇਹ ਸੈਂਸੋਰੀ ਮੀਟਰ ਜੋ ਸਟੇਜ ਹੁੰਦੀ ਹੈ, ਬੱਚਾ ਇਸ ਸਟੇਜ ਦੇ ਵਿੱਚ ਹੱਥਾਂ ਨਾਲ, ਮੂੰਹ ਨਾਲ ਅਤੇ ਅੱਖਾਂ ਨਾਲ ਸਿੱਖਦਾ ਹੈ ਔਰ ਉਹ ਕਰਕੇ ਸਿੱਖਦਾ ਹੈ। ਉਦਾਹਰਨ ਦੇ ਲਈ ਤੁਸੀਂ ਇੱਕ ਇਸ ਉਮਰ ਦੇ ਵਿੱਚ ਕੀ ਹੁੰਦਾ ਕਿ ਅਗਰ ਤੁਸੀਂ ਗੇਂਦ ਨੂੰ ਲੁਕਾ ਦੋਗੇ ਤਾਂ ਬੱਚਾ ਸੱਚੀ ਮੁੱਚੀ ਇਹ ਸੋਚੇਗਾ ਵੀ ਗੇਂਦ ਗਾਇਬ ਹੋ ਗਈ। ਆਪਾਂ ਬਚਪਨ ਵਿੱਚ ਬੱਚਿਆਂ ਨੂੰ ਕਹਿੰਦੇ ਹੁੰਦੇ ਹਾਂ ਕਿ ਕੋਈ ਬੱਚਾ ਚੀਜ਼, ਛੋਟੇ ਬੱਚੇ ਨੂੰ ਆਪਾਂ ਕਹਿੰਦੇ ਚਿੜੀ ਲੈ ਗਈ। ਸੋ ਬੱਚਾ ਉਸ ਚੀਜ਼ ਦੀ ਜਿੱਦ ਨਹੀਂ ਕਰਦਾ, ਬੱਚਾ ਉਸਨੂੰ ਛੱਡ ਦਿੰਦਾ। ਬੱਚਾ ਸੋਚਦਾ ਸੱਚੀ ਉਸ ਚੀਜ਼ ਨੂੰ ਚਿੜੀ ਲੈ ਗਈ। ਇਸ ਤਰ੍ਹਾਂ ਦੀ ਆਪਾਂ ਬੱਚੇ ਦੀ ਸਾਈਕੋਲੋਜੀ ਨਾਲ ਉਸ ਸਮੇਂ ਖੇਲ ਰਹੇ ਹੁੰਦੇ ਹਾਂ। ਸੋ ਇਹ ਸੈਂਸੋਰੀ ਮੀਟਰ ਸਟੇਜ ਹੁੰਦੀ ਹੈ ਜਿਸ ਵਿੱਚ ਬੱਚਾ ਕਰਕੇ ਸਿੱਖਦਾ ਹੈ। ਸੋ ਹੁਣ ਆਪਾਂ ਅਗਲੀ ਗੱਲ ਕਰਦੇ ਹਾਂ ਜੀ। ਅਗਲੀ ਸਟੇਜ ਹੈਗੀ ਹੈ ਪ੍ਰੀ ਆਪਰੇਸ਼ਨਲ ਸਟੇਜ। ਸੋ ਜੋ ਪ੍ਰੀ ਆਪਰੇਸ਼ਨਲ ਸਟੇਜ ਹੁੰਦੀ ਹੈ, ਇਹ ਬੱਚੇ ਦੇ ਉੱਪਰ ਦੋ ਤੋਂ ਲੈ ਕੇ ਸੱਤ ਸਾਲ ਤੱਕ ਚੱਲਦੀ ਹੈ। ਇਸ ਸਟੇਜ ਦੇ ਵਿੱਚ ਕੀ ਹੁੰਦਾ ਹੈ ਕਿ ਬੱਚਾ ਬੋਲਣਾ ਅਤੇ ਕਲਪਨਾ ਕਰਨਾ ਸਿੱਖਦਾ ਹੈ। ਹੌਲੀ ਹੌਲੀ ਜਦੋਂ ਬੱਚਾ ਵੱਡਾ ਹੋਣ ਲੱਗਦਾ ਹੈ, ਬੱਚਾ ਬੋਲਣਾ ਬੋਲਣ ਲੱਗ ਜਾਂਦਾ ਹੈ। ਬੱਚਾ ਮੰਮੀ ਪਾਪਾ ਛੋਟੇ ਛੋਟੇ ਸ਼ਬਦ ਬੋਲਦਾ ਹੈ ਔਰ ਕਲਪਨਾ ਕਰਨ ਲੱਗ ਜਾਂਦਾ। ਉਸ ਉਸਦੇ ਦਿਮਾਗ ਵਿੱਚ ਹਰੇਕ ਚੀਜ਼ ਦੀ ਕਲਪਨਾ ਬਣਦੀ ਹੈ। ਪਰ ਉਹ ਇਸ ਸਟੇਜ ਵਿੱਚ ਸਭ ਤੋਂ ਵੱਡੀ ਖਾਸੀਅਤ ਇਹ ਹੁੰਦੀ ਹੈ, ਪ੍ਰੀ ਆਪਰੇਸ਼ਨਲ ਸਟੇਜ ਦੇ ਵਿੱਚ ਬੱਚਾ ਤਰਕ ਨਾਲ ਨਹੀਂ ਸੋਚ ਸਕਦਾ। ਬੱਚਾ ਕਦੇ ਵੀ ਤਰਕ ਨਾਲ ਨਹੀਂ ਸੋਚੇਗਾ। ਬਸ ਉਹ ਬੋਲਣਾ ਸਿੱਖ ਚੁੱਕਿਆ ਹੁੰਦਾ ਹੈ ਅਤੇ ਦਿਮਾਗ ਵਿੱਚ ਨੰਨੀਆਂ ਨੰਨੀਆਂ ਪਿਆਰੀਆਂ ਪਿਆਰੀਆਂ ਕਲਪਨਾਵਾਂ ਕਰਨਾ ਸਿੱਖ ਚੁੱਕਿਆ ਹੁੰਦਾ ਹੈ। ਤੁਸੀਂ ਮੈਂ ਫਿਰ ਦੱਸਦਾ ਕਿ ਇਸ ਸਟੇਜ ਵਿੱਚ ਉਹ ਤਰਕ ਨਾਲ ਬਿਲਕੁਲ ਵੀ ਨਹੀਂ ਸੋਚੇਗਾ, ਨਾ ਹੀ ਉਹ ਤਰਕ ਕਰ ਸਕਦਾ ਹੈ। ਜਿਵੇਂ ਕਿ ਤੁਸੀਂ ਉਦਾਹਰਨ ਦੇ ਲਈ ਆਪਾਂ ਕੀ ਕਰ ਸਕਦੇ ਹਾਂ ਕਿ ਇੱਕ ਲੰਬੇ ਗਲਾਸ ਵਿੱਚ ਪਾਣੀ ਪਾ ਦਿਓ ਤਾਂ ਬੱਚਾ ਕਹੇਗਾ ਕਿ ਇਹ ਪਾਣੀ ਜ਼ਿਆਦਾ ਹੈ। ਚਾਹੇ ਉਹ ਪਾਣੀ ਥੋੜ੍ਹਾ ਹੀ ਹੋਵੇ, ਆਪਾਂ ਉਸਨੂੰ ਕਿਸੇ ਲੰਬੇ ਗਲਾਸ ਵਿੱਚ ਪਾ ਦਿੱਤਾ ਹੋਵੇ ਤਾਂ ਬੱਚਾ ਉਸਨੂੰ ਜ਼ਿਆਦਾ ਹੀ ਦੱਸੇਗਾ। ਬੱਚਾ ਇਹ ਨਹੀਂ ਕਹੇਗਾ ਵੀ ਪਾਣੀ ਥੋੜ੍ਹਾ ਹੈ, ਤੁਹਾਡਾ ਗਲਾਸ ਦੀ ਸ਼ੇਪ ਹੀ ਲੰਬੀ ਜਿਹੀ ਹੈਗੀ ਹੈ। ਇਸ ਤਰ੍ਹਾਂ ਦਾ ਬੱਚਾ ਤਰਕ ਨਹੀਂ ਕਰ ਸਕਦਾ। ਸੋ ਹੁਣ ਆਪਾਂ ਅੱਗੇ ਚੱਲਦੇ ਹਾਂ ਜੀ। ਅਗਲੀ ਸਟੇਜ ਜੋ ਦਿੱਤੀ ਹੈ ਆਪਾਂ ਨੂੰ, ਉਹ ਦਿੱਤੀ ਹੈ ਕੰਕਰੀਟ ਆਪਰੇਸ਼ਨਲ ਸਟੇਜ।
ਸੋ ਇਹ ਜੋ ਸਟੇਜ ਹੁੰਦੀ ਹੈ, ਬੱਚੇ ਉੱਪਰ ਸੱਤ ਤੋਂ ਲੈ ਕੇ ਗਿਆਰਾਂ ਸਾਲ ਤੱਕ ਚੱਲਦੀ ਹੈ। ਪਿਆਜੇ ਦੀ ਜੋ ਕੋਗਨੇਟਿਵ ਥਿਊਰੀ ਹੈ, ਉਸ ਅਨੁਸਾਰ ਜੋ ਤੀਸਰੀ ਸਟੇਜ ਹੈ, ਉਹ ਕੰਕਰੀਟ ਆਪਰੇਸ਼ਨਲ ਸਟੇਜ ਹੁੰਦੀ ਹੈ। ਸੱਤ ਤੋਂ ਲੈ ਕੇ ਗਿਆਰਾਂ ਸਾਲ ਤੱਕ ਬੱਚੇ ਉੱਪਰ ਚੱਲਦੀ ਹੈ। ਸੱਤ ਸਾਲ ਦਾ ਬੱਚਾ ਦੇਖੋ ਸਕੂਲ ਵਿੱਚ ਆ ਜਾਂਦਾ ਆਪਣੇ ਕੋਲ ਪੜ੍ਹਨ ਲਈ। ਇਸ ਸਟੇਜ ਵਿੱਚ ਕੀ ਹੁੰਦਾ ਹੈ? ਬੱਚਾ ਲੌਜਿਕ ਨਾਲ ਸੋਚਣ ਲੱਗਦਾ ਹੈ, ਬੱਚਾ ਜੋੜ ਘਟਾਓ ਨੂੰ ਸਮਝਦਾ ਹੈ ਅਤੇ ਉਹਨਾਂ ਨੂੰ ਕਰਨ ਲੱਗਦਾ ਹੈ। ਸੋ ਇਸੇ ਲਈ ਤਾਂ ਸੱਤ ਸਾਲ ਦੇ ਬੱਚੇ ਨੂੰ ਸਕੂਲ ਦੇ ਵਿੱਚ ਪਹਿਲੀ ਕਲਾਸ ਵਿੱਚ ਆਪਾਂ ਐਡਮਿਸ਼ਨ ਦਿੰਦੇ ਹਾਂ। ਛੇ ਤੋਂ ਲੈ ਕੇ ਸੱਤ ਸਾਲ ਦਾ ਬੱਚਾ ਸਕੂਲਾਂ ਵਿੱਚ ਦਾਖਲਾ ਲੈਣ ਯੋਗ ਹੋ ਜਾਂਦਾ ਹੈ। ਸੋ ਜੋੜ ਘਟਾਓ ਨੂੰ ਸਮਝਦਾ ਹੈ। ਉਦਾਹਰਨ ਦੇ ਲਈ ਹੁਣ ਉਸਨੂੰ ਸਮਝ ਆ ਜਾਂਦਾ ਹੈ ਕਿ ਦੋਨੋਂ ਗਲਾਸਾਂ ਵਿੱਚ ਪਾਣੀ ਬਰਾਬਰ ਹੈ। ਜੋ ਮੈਂ ਪਹਿਲਾਂ ਐਗਜ਼ਾਮਪਲ ਦਿੱਤੀ ਹੈ ਕਿ ਆਪਾਂ ਲੰਬੇ ਜਿਹੇ ਗਲਾਸ ਵਿੱਚ ਪਾਣੀ ਪਾ ਦਈਏ, ਬੱਚਾ ਕਹੂਗਾ ਪਾਣੀ ਜ਼ਿਆਦਾ ਹੈ। ਪਰ ਹੁਣ ਇਸ ਸਟੇਜ ਵਿੱਚ ਅਗਰ ਬੱਚੇ ਨੂੰ ਆਪਾਂ ਇਹ ਜਾਦੂ ਕਰਾਂਗੇ ਉਸ ਅੱਗੇ, ਤਾਂ ਉਹ ਸਮਝ ਆਵੇਗਾ ਕਿ ਪਾਣੀ ਤਾਂ ਉਨਾ ਹੀ ਹੈ, ਪਾਣੀ ਬਰਾਬਰ ਹੈ, ਗਲਾਸ ਹੀ ਲੰਬਾ ਤੇ ਛੋਟਾ ਹੈ। ਸੋ ਅਗਲੀ ਸਟੇਜ ਜੋ ਬੱਚੇ ਉੱਪਰ ਆਉਂਦੀ ਹੈ, ਉਹ ਹੁੰਦੀ ਹੈ ਫਾਰਮਲ ਆਪਰੇਸ਼ਨਲ ਸਟੇਜ। ਇਹ ਗਿਆਰਾਂ ਸਾਲ ਤੋਂ ਲੈ ਕੇ ਅੱਗੇ ਤੱਕ ਚੱਲਦੀ ਰਹਿੰਦੀ ਹੈ। ਫਾਰਮਲ ਆਪਰੇਸ਼ਨਲ ਸਟੇਜ ਹੁੰਦੀ ਹੈ। ਇਸ ਸਟੇਜ ਵਿੱਚ ਬੱਚਾ ਡੂੰਘੀ ਅਤੇ ਅਬਸਟਰੈਕਟ ਸੋਚ ਕਰਦਾ ਹੈ, ਭਵਿੱਖ ਬਾਰੇ ਸੋਚ ਸਕਦਾ ਹੈ। ਠੀਕ ਹੈ, ਹੁਣ ਬੱਚਾ ਜਿਵੇਂ ਜਿਵੇਂ ਵੱਡਾ ਹੁੰਦਾ ਹੈ, ਉਹਦੀ ਸੋਚ ਡੂੰਘੀ ਹੁੰਦੀ ਜਾਂਦੀ ਹੈ, ਅਬਸਟਰੈਕਟ ਸੋਚ ਹੋ ਜਾਂਦੀ ਹੈ। ਉਦਾਹਰਨ ਦੇ ਲਈ ਬੱਚੇ ਨੂੰ ਪਤਾ ਲੱਗ ਜਾਂਦਾ ਹੈ ਕਿ ਜੇ ਮੈਂ ਮਿਹਨਤ ਕਰਾਂਗਾ ਤਾਂ ਮੈਂ ਸਫਲ ਹੋ ਜਾਵਾਂਗਾ, ਅਗਰ ਮੈਂ ਪੇਪਰਾਂ ਦੇ ਵਿੱਚ ਪੜ੍ਹੂੰਗਾ ਤਾਂ ਮੇਰੇ ਵਧੀਆ ਨੰਬਰ ਆਉਣਗੇ। ਇਸ ਤਰ੍ਹਾਂ ਦੀ ਗੱਲਾਂ ਇਸ ਉਮਰ ਵਿੱਚ ਆ ਕੇ ਬੱਚਿਆਂ ਨੂੰ ਪਤਾ ਲੱਗਣ ਲੱਗ ਜਾਂਦੀਆਂ ਹੈ ਅਤੇ ਬੱਚਾ ਪੜ੍ਹਾਈ ਵੱਲ ਧਿਆਨ ਦੇਣ ਲੱਗ ਜਾਂਦਾ ਹੈ। ਸੋ ਇਹ ਸੀਗੀਆਂ ਪਿਆਜੇ ਦੀਆਂ ਸਟੇਜਿਸ। ਪਹਿਲੀ 'ਚ ਸੀਗੀ ਸੈਂਸੋਰੀ ਮੋਟਰ ਸਟੇਜ। ਫਿਰ ਤੋਂ ਤੁਸੀਂ ਸੁਣ ਲਓ, ਇਹ ਜਨਮ ਤੋਂ ਲੈ ਕੇ ਦੋ ਸਾਲ ਤੱਕ ਰਹਿੰਦੀ ਹੈ। ਇਸ ਵਿੱਚ ਬੱਚਾ ਕਰਕੇ ਸਿੱਖਦਾ ਹੈ, ਲਰਨਿੰਗ ਬਾਈ ਡੂਇੰਗ। ਇਸ ਤੋਂ ਬਾਅਦ ਹੈਗੀ ਹੈ ਜੀ ਪ੍ਰੀ ਆਪਰੇਸ਼ਨਲ ਸਟੇਜ। ਇਹ ਬੱਚੇ ਉੱਪਰ ਦੋ ਤੋਂ ਸੱਤ ਸਾਲ ਤੱਕ ਰਹਿੰਦੀ ਹੈ। ਇਸ ਸਟੇਜ ਵਿੱਚ ਬੱਚਾ ਕਲਪਨਾ ਕਰਦਾ ਹੈ, ਪਰ ਉਹ ਕਲਪਨਾ ਦਾ ਲੈਵਲ ਥੋੜ੍ਹਾ ਜਿਹਾ ਕਮਜ਼ੋਰ ਹੁੰਦਾ ਹੈ। ਇਸ ਤੋਂ ਬਾਅਦ ਉਹ ਥਰਡ ਸਟੇਜ ਆਉਂਦੀ ਹੈ ਬੱਚੇ ਉੱਪਰ, ਕੰਕਰੀਟ ਆਪਰੇਸ਼ਨਲ ਸਟੇਜ। ਇਸ ਸਟੇਜ ਵਿੱਚ ਬੱਚਾ ਕੀ ਕਰਦਾ ਹੈ? ਲੌਜਿਕ ਨਾਲ ਸੋਚਣ ਲੱਗ ਜਾਂਦਾ ਹੈ, ਉਹ ਜੋੜ ਘਟਾਓ ਕਰਨ ਲੱਗ ਜਾਂਦਾ ਹੈ। ਔਰ ਲਾਸਟ ਸਟੇਜ ਆਉਂਦੀ ਹੈ ਪਿਆਜੇ ਦੇ ਅਨੁਸਾਰ ਫਾਰਮਲ ਆਪਰੇਸ਼ਨਲ ਸਟੇਜ। ਇਹ ਹੁੰਦੀ ਹੈ ਅਬਸਟਰੈਕਟ ਸੋਚ, ਜੋ ਕਿ ਗਿਆਰਾਂ ਸਾਲ ਤੋਂ ਬਾਅਦ ਉਸ ਵਿੱਚ ਆਉਂਦੀ ਹੈ। ਸੋ ਇਹ ਸੀਗੀਆਂ ਪਿਆਜੇ ਦੀਆਂ ਜੋ ਕੋਗਨੇਟਿਵ ਥਿਊਰੀ ਹੈ, ਉਸ ਦੀਆਂ ਸਟੇਜਾਂ। ਤੁਸੀਂ ਇਸ ਵੀਡੀਓ ਨੂੰ ਧਿਆਨ ਨਾਲ ਸੁਣ ਲੈਣਾ ਹੈ, ਇਹ ਸਟੇਜਾਂ ਨੂੰ ਸਮਝ ਲੈਣਾ ਹੈ, ਤਾਂ ਕਿ ਆਪਣੇ ਦਿਮਾਗ ਵਿੱਚ ਬਿਠਾ ਲੈਣਾ ਹੈ, ਤਾਂ ਕਿ ਫਿਊਚਰ ਵਿੱਚ ਪੀ ਐਸ ਟੈਟ ਵਿੱਚ ਇਸ ਨਾਲ ਸੰਬੰਧਿਤ ਕੋਈ ਵੀ ਪ੍ਰਸ਼ਨ ਆਵੇ ਤਾਂ ਤੁਸੀਂ ਤੁਰੰਤ ਉਹਨਾਂ ਜਵਾਬ ਦੇ ਸਕੋ। ਸੋ ਮੇਰਾ ਮਕਸਦ ਹੀ ਤੁਹਾਨੂੰ ਥਿਊਰੀ ਨੂੰ ਸਮਝਾਉਣਾ, ਕਿਉਂਕਿ ਟੀਚਰਸ ਕੋਲ ਅੱਜ ਕੱਲ੍ਹ ਇੰਨਾ ਟਾਈਮ ਨਹੀਂ ਹੈ, ਉਹ ਆਪਣੀ ਜੋਬ ਵੀ ਕਰ ਰਹੇ ਨੇ, ਉਹਨਾਂ ਨੂੰ ਕਾਫੀ ਕੰਮ ਨੇ, ਉਹ ਸਾਰੇ ਸਟੇਜਿਸ ਨੂੰ ਜਾਂ ਸਾਰੀਆਂ ਜੋ ਧਾਰਨਾਵਾਂ ਨੇ ਜੋ ਦਿੱਤੀਆਂ ਗਈਆਂ ਸਾਈਕੋਲੋਜਿਸਟ ਵੱਲੋਂ, ਉਹਨਾਂ ਨੂੰ ਸਟੱਡੀ ਨਹੀਂ ਕਰ ਸਕਦੇ। ਤਾਂ ਮੈਂ ਤੁਹਾਡੇ ਲਈ ਸ਼ਾਰਟ ਨੋਟ ਵਿੱਚ ਇਹ ਸਟੇਜਿਸ ਤਿਆਰ ਕੀਤੇ ਨੇ। ਕਿਰਪਾ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਨਾ ਤੇ ਇਸ ਨੂੰ ਸਮਝ ਵੀ ਲੈਣਾ।